ਮਹਾਂਕੁੰਭ ਦੇ ਵਿੱਚ ਛੋਟਾ ਸ਼ਿਵ ਭਗਤ ਆ ਗਿਆ ਤੇ ਸ਼ਿਵ ਭਗਤ ਨੇ ਕਿਵੇਂ ਦੇਖੋ ਤੁਸੀਂ ਸ਼ਿਵ ਦੀ ਧਾਰਨਾ ਜਿਹੜੀ ਹੈ, ਸ਼ਿਵ ਦਾ ਗੀਤ ਸੁਣਾਤਾ, ਕਿਵੇਂ ਮੰਤਰ ਸੁਣਾਇਆ, ਆਓ ਵੀਡੀਓ ਦੇਖਦੇ ਹਾਂ। ਛੋਟੇ ਜਿਹੇ ਬੱਚਾ ਸ਼ਿਵ ਭਗਤ ਬਣ ਕੇ ਮਹਾਂਕੁੰਭ ਦੇ ਵਿੱਚ ਪਹੁੰਚਿਆ। ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ। ਪਹਿਲਾਂ ਤਾਂ ਕਮੈਂਟਾਂ ਦੇ ਵਿੱਚ ਹਰ ਹਰ ਮਹਾਦੇਵ ਲਿਖ ਦਿਓ ਇਸ ਭਗਤ ਦੇ ਲਈ, ਵੀਡੀਓ ਨੂੰ ਸ਼ੇਅਰ ਕਰ ਦਿਓ। ਆਓ ਸੁਣਦੇ ਹਾਂ ਇਸ ਬੱਚੇ ਨੇ ਕਿਵੇਂ ਸ਼ਿਵ ਭਗਤ ਦਾ ਜਿਹੜਾ ਅ, ਗੁਣਗਾਨ ਕੀਤਾ ਹੈ।
चित्ते तदुक्ति परिभाव्य च वैयाकरण सिद्धान्त कौमुदीयो उच्यते समाहित्यानि तन्त्राणि संक्षिप्ते प्रतिसंस्कृते सम्पूर्णमुच्यते वर्गे नामलिङ्गानुशासनं नृत्तावसाने नटराजराजो ननाज धक्का न उपैचवारं तत्तु कामासनकादि सिद्ध एतद्विमर्शे शिव सूत्रजानम।
क्या बात है। और इनका नाम है आयुष और ये अभी अभी मुझे।
ਲਓ ਜੀ, ਇਸ ਛੋਟੇ ਜਿਹੇ ਬੱਚੇ ਨੇ ਤੁਹਾਡਾ ਵੀ ਦਿਲ ਜਿੱਤ ਲਿਆ ਹੋਣਾ। ਤੇ ਦੇਖੋ ਤੁਸੀਂ ਛੋਟੇ ਛੋਟੇ ਨੰਨੇ ਮੁੰਨੇ ਸ਼ਿਵ ਭਗਤ ਨੇ ਜਿਹੜੇ ਮਹਾਂਕੁੰਭ ਦੇ ਵਿੱਚ ਪਹੁੰਚੇ ਨੇ ਪ੍ਰਯਾਗਰਾਜ ਦੇ ਵਿੱਚ, ਤੇ ਸ਼ਿਵ ਭਗਤਾਂ ਦੀ ਕਮੀ ਨਹੀਂ ਤੇ ਵਰੇ ਤੋਂ ਪਰੇ ਤੋਂ ਪਰੇ ਪਏ ਨੇ ਸ਼ਿਵ ਭਗਤ ਵੀ। ਛੋਟੇ ਜਿਹੇ ਬੱਚੇ ਨੇ ਕਿਸ ਤਰੀਕੇ ਦੇ ਨਾਲ ਗੁਣਗਾਨ ਕੀਤਾ ਸ਼ਿਵ ਦੀ ਬਾਣੀ ਦਾ। ਤੇ ਦੋਸਤੋ, ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਹੈ, ਕਮੈਂਟਾਂ 'ਚ ਆਪਣੀ ਰਾਏ ਸਾਂਝੀ ਕਰਨੀ ਹੈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।